ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ, ਮੇਰਾ ਵੀਰਾ ਗੁੰਮ ਗਿਆ। ਟਾਈਮ ਇਹੋ ਜਿਹਾ ਵੀ ਆ ਗਿਆ ਸੀ ਕਿ ਮੈਨੂੰ ਫਿਜ਼ੀਕਲੀ ਪੈਰਾਲਾਈਜ਼ ਹੋ ਗਿਆ ਸੀ ਮੈਂ ਰਾਈਟ ਸਾਈਡ ਪ੍ਰੋਪਰ, ਤੇ ਕਾਫੀ ਟਾਈਮ ਬੈੱਡ ਦੇ ਉੱਤੇ ਰਿਹਾ। ਐਡਾ ਬੁਰਾ ਤਾਂ ਨਹੀਂ ਸੀ ਮੈਂ ਜਾਂ ਐਡਾ ਉਹ ਤਾਂ ਨਹੀਂ ਹੈ ਵੀ ਇੰਡਸਟਰੀ ਤੋਂ ਕੰਮ ਨਹੀਂ ਆ ਸਕਦਾ ਸੀ। ਕਿਤੇ ਇੰਡਸਟਰੀ ਨੂੰ ਲੱਗਦਾ ਹੋਊਗਾ, ਕਿਤੇ ਕੋਈ ਕਿਰਦਾਰ ਹੋਊਗਾ ਤਾਂ ਯਾਦ ਕਰ ਲੈਣਗੇ, ਅਗਰ ਨਹੀਂ ਯਾਦ ਕਰ ਰਹੇ ਤਾਂ ਮੇਬੀ ਸ਼ਾਇਦ ਮੈਂ ਐਕਟਰ ਹੀ ਚੰਗਾ ਨਹੀਂ ਹੋਵਾਂਗਾ। ਸਾਈਕੋ ਦਾ ਕਿਰਦਾਰ ਕਰਨ ਦਾ ਬੜਾ ਮਨ ਕਰਦਾ ਹੈ ਜਾਂ ਕੁਛ ਨੈਗੇਟਿਵ ਕਿਰਦਾਰ ਕਰਨ ਦਾ, ਤੇ ਬਾਕੀ ਕਾਮੇਡੀ ਜਾਂ ਬੱਚੇ ਦਾ ਮੈਂਟਲੀ ਰਿਟਾਰਡਡ ਵਗੈਰਾ ਇਹ ਤਾਂ ਕੀਤੀ ਹੈ ਦੋਸਤੀ ਯਾਰੀ ਤੇ।
ਤੁਸੀਂ ਦੇਖ ਰਹੇ ਹੋ Live Punjabi TV ਅਤੇ ਮੈਂ ਹਾਂ ਬਿੰਨੂ ਸ਼ਰਮਾ। ਕਹਿੰਦੇ ਨੇ ਜਿਹੜੀ ਫਿਲਮ ਇੰਡਸਟਰੀ ਹੈ, ਉਹਦੀ ਚਮਕ ਦਮਕ ਦੂਰੋਂ ਹੀ ਸੋਹਣੀ ਲੱਗਦੀ ਹੈ। ਜੇਕਰ ਤੁਸੀਂ ਨਜ਼ਦੀਕ ਆ ਕੇ ਦੇਖੋਗੇ ਤਾਂ ਕਈ ਸਾਰੀਆਂ ਸੱਚਾਈਆਂ, ਕਈ ਸਾਰੇ ਫੈਕਟ ਤੁਹਾਨੂੰ ਨਜ਼ਰ ਆਉਣਗੇ, ਪਰ ਜਿਹੜੇ ਇਨਸਾਨ ਨੇ ਇਹ ਚੀਜ਼ ਨੇੜੇ ਤੋਂ ਐਕਸਪੀਰੀਅੰਸ ਕੀਤੀ ਹੋਵੇ, ਉਹਨੂੰ ਇਸ ਬਾਰੇ ਕਾਫੀ ਕੁਝ ਪਤਾ ਹੁੰਦਾ ਹੈ। ਇਸ ਸਮੇਂ ਅਸੀਂ ਫੇਸ 9 ਮੋਹਾਲੀ ਮੌਜੂਦ ਹਾਂ, ਜਿੱਥੇ ਮੇਰੇ ਨਾਲ ਬਾਲੀਵੁੱਡ ਐਕਟਰ ਮਨਿੰਦਰ ਵੈਲੀ ਜੀ ਮੌਜੂਦ ਨੇ, ਜੋ ਤਮਾਮ ਫਿਲਮਾਂ ਵਿੱਚ ਕੰਮ ਕਰ ਚੁੱਕੇ ਨੇ, ਭਾਵੇਂ ਪੰਜਾਬੀ ਇੰਡਸਟਰੀ ਫਿਲਮਾਂ ਨੇ, ਖਾਸ ਕਰਕੇ ਬਾਲੀਵੁੱਡ ਵਿੱਚ ਇਹਨਾਂ ਨੇ ਬਾਲੀਵੁੱਡ ਐਕਟਰ ਸ਼ਾਹਿਦ ਕਪੂਰ ਨਾਲ ਮੌਸਮ ਫਿਲਮ ਕੀਤੀ ਸੀ ਤੇ ਕਾਫੀ ਸਾਰੀ ਫਿਲਮਾਂ 'ਚ ਕੰਮ ਕਰ ਚੁੱਕੇ ਨੇ। ਤੇ ਇਸ ਸਮੇਂ ਇਹਨਾਂ ਨੇ ਆਪਣਾ ਆਊਟਲੈਟ ਓਪਨ ਕੀਤਾ ਹੈ ਸਿੰਘ ਫੂਡ ਫੇਸ 9 ਮੋਹਾਲੀ ਵਿੱਚ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ। ਤਾਂ ਖਾਸ ਮੌਕੇ ਤੇ ਸਾਡੇ ਨਾਲ ਮੌਜੂਦ ਨੇ, ਖਾਸ ਮੌਕੇ ਤੇ ਗੱਲਬਾਤ ਕਰ ਰਹੇ ਹਾਂ। ਇਹੋ ਜਿਹਾ ਜ਼ਿੰਦਗੀ ਵਿੱਚ ਕੀ ਬਦਲਾਅ ਆ ਗਿਆ ਕਿ ਇਹਨਾਂ ਨੂੰ ਇਹ 'ਚ, ਹਾਲਾਂਕਿ ਕੰਮ ਵੀ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਪਰ ਇਹੋ ਜਿਹਾ ਕੀ ਰੀਜ਼ਨ ਸੀ ਕਿ ਇਹਨਾਂ ਨੂੰ ਸਿੰਘ ਫੂਡ ਓਪਨ ਕਰਨਾ ਪਿਆ? ਹੁਣ ਫਿਲਮਾਂ ਕਰਨਗੇ, ਮੁੜ ਤੋਂ ਜਿਹੜਾ ਫਿਲਮਾਂ ਵੱਲ ਰੁਖ ਹੋਵੇਗਾ ਜਾਂ ਨਹੀਂ ਹੋਵੇਗਾ? ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀ ਸਵਾਗਤ ਹੈ ਜੀ।
ਮੈਂ ਕਿਹਾ ਕਿ ਫਿਲਮ ਇੰਡਸਟਰੀ ਚਮਕ ਦਮਕ ਵਾਲੀ ਗਲੈਮਰ ਵਰਲਡ ਹੈ ਨਾ, ਜਿਹੜੇ ਇਨਸਾਨ ਨੇ ਬਹੁਤ ਨਜ਼ਦੀਕ ਤੋਂ ਦੇਖਿਆ ਹੈ, ਕਹਿੰਦੇ ਜਦੋਂ ਕਿਸੇ ਤੇ ਮੁਸੀਬਤ ਪੈਂਦੀ ਹੈ ਤਾਂ ਕੋਈ ਨਹੀਂ ਖੜਦਾ। ਤਾਂ ਤੁਸੀਂ ਇਹਦੇ ਵੱਡੇ ਨਾਮਸ ਨਾਲ ਕੰਮ ਕੀਤਾ, ਹਸ਼ਰ 'ਚ ਕੰਮ ਕੀਤਾ ਬੱਬੂ ਮਾਨ ਜੀ ਨਾਲ, ਸ਼ਾਹਿਦ ਕਪੂਰ ਨਾਲ ਕੰਮ ਕੀਤਾ ਮੌਸਮ 'ਚ, ਤਾਂ ਜਾਣਨਾ ਚਾਹਾਂਗੇ, ਐਕਸਪੀਰੀਅੰਸ ਤਾਂ ਵਧੀਆ ਰਿਹਾ ਹੀ ਹੈ, ਹੁਣ ਜੋ ਹਾਲਾਤ ਨੇ ਇਸ ਸਮੇਂ ਕੋਈ ਆਇਆ ਹੈਲਪ ਲਈ ਤੁਹਾਡੇ ਅੱਗੇ, ਮਦਦ ਲਈ ਕੋਈ ਆਇਆ ਅੱਗੇ?
ਦੇਖੋ ਜੀ, ਪੰਜਾਬੀ ਦੀ ਕਹਾਵਤ ਹੈ ਵੀ ਚੜ੍ਹਦੇ ਸੂਰਜ ਨੂੰ ਸਾਰੇ ਸਲਾਮਾਂ ਕਰਦੇ ਆ। ਤੇ ਇਸ ਕਰਕੇ ਜਦੋਂ ਤੱਕ ਬੰਦੇ ਦੀ ਤੁੱਤੀ ਬੋਲਦੀ ਹੈ ਜਾਂ ਕਹਿ ਲਓ ਵੀ ਬੰਦਾ ਠੀਕ ਰਹਿੰਦਾ ਹੈ ਫਾਈਨੈਂਸ਼ੀਅਲੀ ਕਹਿ ਲਓ ਜਾਂ ਫਿਜ਼ੀਕਲੀ, ਤਦ ਤੱਕ ਤਾਂ ਸਾਰੇ ਹੀ ਸਾਥ ਦਿੰਦੇ ਆ। ਜਦੋਂ ਥੋੜ੍ਹਾ ਜਿਹਾ ਮਾਹੌਲ ਵਿਗੜਦਾ ਹੈ, ਜਦੋਂ ਥੋੜ੍ਹਾ ਜਿਹਾ ਸਿਸਟਮ ਖਰਾਬ ਹੁੰਦਾ ਹੈ, ਫਿਰ ਆਪ ਦਾ ਬਚਾਓ ਕਹਿ ਲਓ, ਆਪ ਦਾ ਜੋ ਵੀ ਹੈ, ਮਤਲਬ ਆਪ ਹੀ ਕਰਨਾ ਪੈਂਦਾ ਹੈ। ਤੇ ਇਸ ਕਰਕੇ ਮੈਂ ਬਟ ਇਸ ਦੇ ਵਿੱਚ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਨਾ ਮੈਂ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਰੋਸਾ ਪੇਸ਼ ਕਰਦਾ।
ਮਤਲਬ ਠੀਕ ਹੈ, ਇੰਡਸਟਰੀ ਹੈ ਸਾਰੀ, ਸਾਰੇ ਬਿਜ਼ੀ ਹੈ ਆਪਦੇ ਕੰਮਾਂ ਕਾਰਾਂ 'ਚ। ਜਿਹਦਾ ਕੰਮ ਚੱਲ ਰਿਹਾ ਉਹ ਤਾਂ ਬਿਜ਼ੀ ਹੈ, ਜਿਹਦਾ ਨਹੀਂ ਹੈਗਾ ਜਾਂ ਜੋ ਇੰਡਸਟਰੀ ਤੋਂ ਚਲੇ ਗਏ ਉਹ ਆਪਦੇ ਹੋਰ ਰੁਝਾਵਾਂ 'ਚ ਬਿਜ਼ੀ ਹੈ। ਇਸ ਕਰਕੇ ਜਦੋਂ ਕੰਮ ਥੋੜ੍ਹਾ ਜਿਹਾ ਨਹੀਂ ਮਿਲਿਆ, ਫਿਰ ਮੈਂ ਵੀ ਆਪਦੇ ਆਪ ਨੂੰ ਹੁਣ ਦੇਖੋ।
ਕਹਿੰਦੇ ਨੇ ਇੱਕ ਮਨ ਨੂੰ ਸਮਝਾਉਣ ਵਾਲੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਲੱਗ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਇੱਕ ਦਿਲਾਸਾ ਸਮਝਾ ਰਹੇ ਹੋ, ਪਰ ਅੰਦਰੋਂ ਇੱਕ ਹਰਟ ਹੁੰਦਾ ਕਿ ਜਿਹਨੇ ਇੰਨੇ ਵੱਡੇ ਮੁਕਾਮ ਤੇ ਕੰਮ ਕੀਤਾ ਹੋਵੇ। ਅਸੀਂ ਤੁਹਾਨੂੰ ਬਹੁਤ ਖੁਸ਼ ਹੁੰਦੇ ਹਾਂ ਅੱਜ ਵੀ ਜਦੋਂ ਸਕਰੀਨ ਤੇ ਦੇਖ ਰਹੇ ਹਾਂ। ਹਾਲਾਂ 'ਚ ਇਹਨਾਂ ਨੇ ਗੁਰਮੁਖ ਫਿਲਮ ਕੀਤੀ ਹੈ ਸਾਗਾ ਦੀ, ਬਹੁਤ ਵਧੀਆ ਕਿਰਦਾਰ ਕੀਤਾ, ਪਰ ਸ਼ਾਹਿਦ ਕਪੂਰ ਹੈ ਜਾਂ ਕੋਈ ਵੀ ਵੱਡਾ ਨਾਮ ਹੈ, ਫਰਜ਼ ਬਣਦਾ ਸੀਗਾ, ਇੰਨੇ ਵੀ ਬਿਜ਼ੀ ਕੀ ਹੋ ਗਏ ਕਿ ਤੁਹਾਡੇ ਮਦਦ ਲਈ ਵੀ ਅੱਗੇ ਨਹੀਂ ਆ ਸਕਦੇ? ਇਹ ਚੀਜ਼ ਮੈਟਰ ਕਰਦੀ ਹੈ ਲਾਈਫ 'ਚ ਬਹੁਤ, ਕਿਤੇ ਨਾ ਕਿਤੇ ਵੱਡੇ ਨਾਮ ਨੇ।
ਦੇਖੋ, ਮੈਂ ਪਹਿਲੇ ਤਾਂ ਪਰਮਾਤਮਾ ਦਾ ਇਹੀ ਸ਼ੁਕਰ ਕਰਦਾ ਵੀ ਜਿਹੜਾ ਸਰੀਰਕ ਪੱਖੋਂ ਮੈਂ ਠੀਕ ਹਾਂ ਇਸ ਟਾਈਮ। ਨਹੀਂ, ਇਹ ਕੁਝ ਟਾਈਮ ਇਹੋ ਜਿਹਾ ਵੀ ਆ ਗਿਆ ਸੀ ਕਿ ਮੈਨੂੰ ਫਿਜ਼ੀਕਲੀ ਪੈਰਾਲਾਈਜ਼ ਹੋ ਗਿਆ ਸੀ ਮੈਂ ਰਾਈਟ ਸਾਈਡ ਪ੍ਰੋਪਰ, ਅਤੇ ਕਾਫੀ ਟਾਈਮ ਬੈੱਡ ਦੇ ਉੱਤੇ ਰਿਹਾ। ਅਤੇ ਉਸ ਤੋਂ ਬਾਅਦ ਹੁਣ ਅਗਰ ਜ਼ਿੰਦਗੀ ਦਾ ਅਸਲੀ ਸੁੱਖ ਵੀ ਸਮਝ ਆਉਂਦਾ ਵੀ ਸਰੀਰ ਚੱਲ ਰਿਹਾ, ਪੈਸਾ ਹੈ, ਮਿਹਨਤ ਕਰ ਰਹੇ ਹਾਂ, ਕਮਾ ਰਹੇ ਹਾਂ, ਕੰਮ ਕਰ ਰਹੇ, ਲੋਕਾਂ ਨੂੰ ਰੋਟੀ ਖਵਾ ਰਹੇ ਹਾਂ, ਸ਼ਾਮ ਨੂੰ ਆਪ ਖਾਣ ਜੋਗੇ ਹੋ ਜਾਂਦੇ ਹਾਂ। ਬਾਕੀ ਹਾਂ, ਇੰਨਾ ਕੁ ਜ਼ਰੂਰ ਫੀਲ ਹੁੰਦਾ ਕਿ ਐਜ਼ ਏ ਮਤਲਬ ਜੇ ਅਗਰ ਮੈਂ ਆਰਟਿਸਟ ਹਾਂ ਅਤੇ ਐਡਾ ਬੁਰਾ ਤਾਂ ਨਹੀਂ ਸੀ ਮੈਂ, ਜਾਂ ਐਡਾ ਉਹ ਤਾਂ ਨਹੀਂ ਹੈ ਵੀ ਇੰਡਸਟਰੀ ਤੋਂ ਕੰਮ ਨਹੀਂ ਆ ਸਕਦਾ ਸੀ। ਹੋਰ ਵੀ ਬੜੇ ਅਜਿਹੇ ਕਿਰਦਾਰ ਹੁੰਦੇ ਆ ਜਿਹੜੇ ਸਮਝ 'ਚ ਨਹੀਂ ਆਉਂਦੇ ਵੀ ਕੀ ਕਰ ਰਿਹਾ।
ਮਨਿੰਦਰ, ਤੁਸੀਂ ਮੇਨ ਕਾਰਨ ਕੀ ਮੰਨਦੇ ਹੋ ਜਿਹੜਾ ਅੱਜ ਕੰਮ ਨਹੀਂ ਮਿਲ ਰਿਹਾ? ਇਹ ਚੀਜ਼ ਇਹਦੇ ਵਿੱਚ ਇੱਕ ਚੀਜ਼ ਐਡ ਔਨ ਕਰਾਂਗੇ, ਕਾਲਸ ਆ ਰਹੇ ਨੇ, ਫੋਨ ਆ ਰਹੇ ਨੇ, ਉਹ ਹਿੰਮਤ ਦੇ ਰਹੇ ਨੇ, ਪਰ ਅੱਗੇ ਕੋਈ ਵੀ ਨਹੀਂ ਆ ਰਿਹਾ। ਫੋਨ ਤੇ ਕਹਿ ਰਹੇ ਨੇ ਭਰਾ ਤੇਰੇ ਨਾਲ ਖੜ੍ਹਿਆ, ਨਾਲ ਖੜ੍ਹੇ ਨੇ, ਪਰ ਮਦਦ ਕਿੱਥੇ ਹੈ?
ਦੇਖੋ, ਸਭ ਤੋਂ ਪਹਿਲੇ ਤਾਂ ਮੇਰਾ ਮੰਨਣਾ ਇਹ ਹੈ ਕਿ ਗਰੁੱਪਿਜ਼ਮ ਬਹੁਤ ਜ਼ਿਆਦਾ ਹੋ ਗਿਆ। ਹਾਂ, ਗਰੁੱਪ ਬਣ ਗਿਆ, ਗਰੁੱਪਸ ਦੇ ਵਿੱਚ ਨਾ ਇੰਡਸਟਰੀ ਵੰਡੀ ਗਈ ਹੈ ਕਿ ਆਹ 8-10 ਬੰਦੇ ਫਿਲਮ ਬਣਾਉਣਗੇ ਤਾਂ ਆਹ ਚਿਹਰੇ ਕੰਮ ਕਰਨਗੇ, ਆਹ 8-10 ਬਣਾਉਣਗੇ ਆਹ ਚਿਹਰੇ, ਆਹ 5-6 ਕੰਮ ਬਣਾਉਣਗੇ ਫਿਲਮ ਤਾਂ ਆਹ ਚਿਹਰੇ ਕੰਮ ਕਰਨਗੇ। ਸੋ ਇੱਦਾਂ ਦਾ ਮੈਨੂੰ ਲੱਗਦਾ ਗਰੁੱਪਿਜ਼ਮ ਜ਼ਿਆਦਾ ਹੋ ਗਿਆ। ਨਵੇਂ ਪ੍ਰੋਡਿਊਸਰਸ ਜਦੋਂ ਉੱਠੇ ਸੀਗੇ ਤਾਂ ਉਹ ਇਹ ਅਜਿਹੇ ਬੈਠ ਗਏ ਕਿ ਉਹ ਦੁਬਾਰਾ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਕੋਈ ਫਿਲਮ ਜਾਂ ਕੋਈ ਪ੍ਰੋਜੈਕਟ ਦੁਬਾਰਾ ਕਰ ਸਕਣ। ਅਤੇ ਕੁਝ ਮੈਨੂੰ ਪਰਸਨਲੀ ਆਹ ਕਾਰਨ ਲੱਗਦੇ ਆ ਕਿ ਫਿਲਮਾਂ 'ਚ ਕੰਮ ਨਾ ਮਿਲਣਾ ਜਾਂ ਇਹ ਸਭ ਤੋਂ ਵੱਡਾ ਕਾਰਨ ਲੱਗਦਾ, ਕਿਉਂਕਿ ਹੋਰ ਬੜੇ ਮੇਰੇ ਵਰਗੇ ਬੜੇ, ਮੈਂ ਥੋੜ੍ਹਾ ਸਾਹਮਣੇ ਆ ਗਿਆ, ਬਟ ਬੜੇ ਇਹੋ ਜਿਹੇ ਆਰਟਿਸਟ ਹੈਗੇ ਆ ਜਿਹੜੇ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ, ਇੰਡਸਟਰੀ ਨਾਲ ਜੁੜੇ ਹੋਏ ਆ, ਲੇਕਿਨ ਅੱਜ ਉਹਨਾਂ ਕੋਲ ਵੀ ਕੰਮ ਹੈ ਨਹੀਂ।
ਤੁਹਾਨੂੰ ਫੋਨ ਕਾਲਸ ਆ ਰਹੇ ਨੇ, ਮੈਂ ਪਹਿਲਾਂ ਵੀ ਸਵਾਲ ਪੁੱਛਿਆ, ਫੋਨ ਕਾਲਸ ਆ ਰਹੇ ਨੇ, ਫੋਨ ਤੇ ਉਹ ਤੁਹਾਨੂੰ ਹਿੰਮਤ ਦੇ ਰਹੇ ਨੇ, ਦਿਲਾਸਾ ਵੀ ਦੇ ਰਹੇ ਨੇ, ਪਰ ਮਦਦ ਲਈ ਕੋਈ ਵੀ ਨਹੀਂ ਅੱਗੇ ਆ ਰਿਹਾ। ਜੇਕਰ ਗੱਲ ਕਰੀਏ, ਤੁਸੀਂ ਅਪਰੋਚ ਕੀਤਾ ਆਪਣੇ ਵੱਲੋਂ ਕੰਟੈਕਟ ਕਰਨ ਦੀ ਸ਼ਾਹਿਦ ਕਪੂਰ ਨੇ, ਜਿੱਦਾਂ ਹੋਰ ਕੋਈ ਆਰਟਿਸਟ ਨੇ?
ਮੈਂ ਤੁਹਾਨੂੰ ਦੱਸਦਾ ਜੀ, ਫੋਨ ਕਾਲਸ ਆ ਰਹੇ ਆ। ਜਿਵੇਂ ਹੁਣ ਕਾਲ ਆਈ, ਮੈਂ ਬੱਬੂ ਮਾਨ ਜੀ ਦੇ ਆਫਿਸ ਤੋਂ ਬੋਲ ਰਿਹਾ। ਕਾਲ ਆਈ, ਮੈਂ ਪਰਮੀਸ਼ ਵਰਮਾ ਜੀ ਦੇ ਆਫਿਸ ਤੋਂ ਬੋਲ ਰਿਹਾ। ਅਤੇ ਕਿਸੇ ਫਲਾਣੇ ਦੀ ਕਾਲ ਆ ਰਹੀ, ਮੈਂ ਇਸ ਆਫਿਸ ਤੋਂ ਬੋਲ ਰਿਹਾ। ਹੁਣ ਉਹ ਫੇਕ ਹੈ, ਓਰੀਜਨਲ ਹੈ, ਉਹ ਮੈਂ ਕਿਸ ਤਰ੍ਹਾਂ ਕਹਿ ਸਕਦਾ? ਕਿਉਂਕਿ ਜਾਂ ਤਾਂ ਮੇਰੀ ਪਰਸਨਲੀ ਬੱਬੂ ਭਾਜੀ ਨਾਲ ਗੱਲ ਹੋਈ ਹੋਵੇ, ਪਰਸਨਲੀ ਪਰਮੀਸ਼ ਵਰਮਾ ਨਾਲ ਗੱਲ ਹੋਈ ਹੋਵੇ।
ਕੰਸਰਨਡ ਪਰਸਨ ਦਾ ਕਾਲ ਨਹੀਂ ਆ ਰਿਹਾ?
ਨਹੀਂ, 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 ਬਸ ਅਸੀਂ ਉਹਨਾਂ ਦੇ ਆਫਿਸ ਤੋਂ ਬੋਲ ਰਹੇ ਹਾਂ, ਹਾਂਜੀ ਜ਼ਰੂਰ, ਕੋਈ ਨਹੀਂ, ਕੁਛ ਕਰਾਂਗੇ। ਉਹ ਮੈਨੂੰ ਇਹ ਨਹੀਂ ਸਮਝ ਆਈ ਵੀ ਕਿਉਂ ਕਾਲ ਕਰ ਰਹੇ ਹੋ। ਜਾਂ ਤਾਂ ਪਰਸਨਲੀ ਭਾਜੀ ਆਪ ਵੀ ਕਰ ਸਕਦੇ ਆ ਜਾਂ ਪਰਮੀਸ਼ ਭਾਜੀ ਆਪ ਕਰ ਸਕਦੇ ਆ। ਲੇਕਿਨ ਅਗਰ ਕਿਸੇ ਤੋਂ ਇੱਧਰੋਂ ਦੀ ਕਾਲ ਆ ਰਹੀ ਹੈ, ਉੱਧਰੋਂ ਮੈਂ ਉਹਨਾਂ ਦੇ ਆਫਿਸ ਤੋਂ, ਉਹਨਾਂ ਦੇ ਆਫਿਸ ਤੋਂ, ਮੈਂ ਤਾਂ ਕਿਸੇ ਨੂੰ ਕੋਈ ਉਹ ਇੰਨੀ ਉਹ ਅਪਰੋਚ ਨਹੀਂ ਕਰ ਰਿਹਾ ਕਿ ਭਾਈ ਮੈਨੂੰ ਕਾਲ ਕਰੋ ਜਾਂ, ਲੇਕਿਨ ਕਰ ਰਹੇ ਹੋ ਤਾਂ ਪਰਸਨਲੀ ਫਿਰ ਆਪ ਗੱਲ ਤਾਂ ਕਰੋ, ਹੈ ਨਾ। ਹੁਣ ਉਹ ਮੈਂ ਉਹਨਾਂ ਨੂੰ ਫੇਕ ਸਮਝਾਂ, ਓਰੀਜਨਲ ਸਮਝਾਂ, ਕੀ ਸਮਝਾਂ? ਇਸ ਕਰਕੇ ਮੈਂ ਉਹਦਾ ਕੋਈ ਨਾ ਮੀਡੀਆ 'ਚ ਨਾਮ ਲੈ ਰਿਹਾ, ਨਾ ਰਿਸਪੋਂਸ ਦੇ ਰਿਹਾ, ਕਿਉਂਕਿ ਮੈਨੂੰ ਪਰਸਨਲੀ ਨਹੀਂ ਪਤਾ ਕਿ ਉਹ ਓਰੀਜਨਲ ਕਾਲਸ ਹੈ ਜਾਂ ਫੇਕ ਕਾਲਸ ਹੈ। ਅਤੇ ਇਸ ਕਰਕੇ ਬਾਕੀ ਠੀਕ ਹੈ, ਮੈਂ ਫਿਰ ਉਹੀ ਗੱਲ ਕਹਿੰਦਾ ਕਿ ਅਗਰ ਕਿਤੇ ਇੰਡਸਟਰੀ ਨੂੰ ਲੱਗਦਾ ਹੋਊਗਾ ਕਿਤੇ ਕੋਈ ਕਿਰਦਾਰ ਹੋਊਗਾ ਤਾਂ ਯਾਦ ਕਰ ਲੈਣਗੇ, ਅਗਰ ਨਹੀਂ ਯਾਦ ਕਰ ਰਹੇ ਤਾਂ ਮੇਬੀ ਸ਼ਾਇਦ ਮੈਂ ਐਕਟਰ ਹੀ ਚੰਗਾ ਨਹੀਂ ਹੋਵਾਂਗਾ।
ਤੇ ਹੁਣ ਸਿੰਘ ਫੂਡ ਦੀ ਗੱਲ ਕਰ, ਤੁਸੀਂ ਆਪਣਾ ਆਊਟਲੈਟ ਓਪਨ ਕੀਤਾ ਸਿੰਘ ਫੂਡ ਹੈ ਨਾ, ਵੈਜ ਵੀ ਹੈ, ਨਾਨ ਵੈਜ ਵੀ ਹੈ, ਪਿੱਛੇ ਲਿਖਿਆ ਖਾਲੀ ਪੇਟ ਕਾ ਇਲਾਜ ਚਿਕਨ ਕੁਕੜਕੜੂ। ਇੱਧਰ ਘਰ ਦਾ ਖਾਣਾ ਇੱਧਰ ਹੈ, ਜਿਹਨੇ ਨਾਨ ਵੈਜ ਖਾਣਾ ਇੱਧਰ ਖਾ ਸਕਦਾ ਹੈ। ਪਹਿਲਾਂ ਵੀ ਗੱਲ ਕੀਤੀ ਕਿ ਕੰਮ ਕੋਈ ਵੀ ਵੱਡਾ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕੰਮ ਹੈ।
ਜੀ। ਇਹ ਵੀ ਖੋਲ੍ਹਣ ਦਾ ਕਾਰਨ ਇਹ ਸੀਗਾ ਜੀ, ਮੈਂ ਅੱਜ ਤੋਂ ਜਦੋਂ ਵਕਤ ਸਹੀ ਚੱਲ ਰਿਹਾ ਸੀਗਾ, ਕਾਮਯਾਬੀ ਚੱਲ ਰਹੀ ਸੀਗੀ, ਤਾਂ ਮੈਂ 4 ਸਾਲ ਪਹਿਲੇ ਇਹ ਵੀ ਇੱਕ ਕਰੋਨਾ ਤੋਂ ਬਾਅਦ ਇੱਕ ਬਿਜ਼ਨਸ ਖੋਲ੍ਹਿਆ ਸੀਗਾ ਅਤੇ ਮੈਂ ਇਹ ਇੱਕ ਉਸ ਟੇਬਲ ਦੇ ਉੱਤੇ ਸ਼ੁਰੂਆਤ ਕਰਾਈ ਸੀਗੀ, ਬੰਦਾ ਰੱਖ ਕੇ ਅਤੇ ਕੰਮ ਸ਼ੁਰੂ ਕੀਤਾ ਸੀ ਰਾਜਮਾਂਹ, ਕੜ੍ਹੀ ਅਤੇ ਚਾਵਲ ਤੋਂ। ਅਤੇ ਫਿਰ ਅੱਜ ਪਰਸਨਲੀ 2 ਸਾਲ ਤੋਂ ਮੈਨੂੰ ਨਹੀਂ ਪਤਾ ਸੀ ਵੀ ਇੱਕ ਦਿਨ ਐਸਾ ਆਏਗਾ ਕਿ ਮੈਨੂੰ ਪਰਸਨਲੀ ਖੁਦ ਨੂੰ ਟੇਕ ਓਵਰ ਕਰਨਾ ਪਏਗਾ। ਅਤੇ ਅੱਜ 2 ਸਾਲ ਤੋਂ ਪ੍ਰੋਪਰ ਮੈਂ ਹੀ ਇਹਨੂੰ ਮੈਨੇਜ ਕਰ ਰਿਹਾ, ਪ੍ਰੋਪਰ ਟਾਈਮਿੰਗ ਦੇ ਰਿਹਾ। ਅਤੇ ਤਾਂ ਹੀ ਮੈਂ ਇੱਕ ਟੇਬਲ ਤੋਂ ਹੌਲੀ ਹੌਲੀ ਲੋਕਾਂ ਦਾ, ਬੇਸਿਕਲੀ ਇਹਦੇ 'ਤੇ ਮੈਂ ਆਪਣੇ ਆਪ ਨੂੰ ਸ਼ਾਬਾਸ਼ੀ ਨਹੀਂ ਦਿੰਦਾ, ਮੈਂ ਇਹਦੇ 'ਚ ਲੋਕਾਂ ਦਾ ਅਹਿਸਾਨ ਮੰਨਦਾ, ਲੋਕਾਂ ਦੇ ਪਿਆਰ ਦਾ ਇੰਨਾ ਕੁ ਉਹਨਾਂ ਦੇ ਸਤਿਕਾਰ, ਮਤਲਬ ਇੰਨਾ ਧੰਨਵਾਦ ਕਰਦਾ ਉਹਨਾਂ ਦਾ ਕਿ ਉਹਨਾਂ ਨੇ ਮੇਰੇ ਮਤਲਬ ਮੈਨੂੰ ਬਹੁਤ ਪਿਆਰ ਦਿੱਤਾ ਇਸ ਚੀਜ਼ 'ਚ ਵੀ। ਅਗਰ ਫਿਲਮਾਂ 'ਚ ਕੀਤਾ ਸੀ, ਫਿਲਮਾਂ 'ਚ ਵੀ ਪਿਆਰ ਮਿਲਿਆ, ਅਗਰ ਅੱਜ ਕੰਮ ਕਰ ਰਹੇ ਤਾਂ ਇਹਦੇ 'ਚ ਵੀ ਲੋਕਾਂ ਦਾ ਬਹੁਤ ਪਿਆਰ ਹੈ, ਬਹੁਤ ਸਹਿਯੋਗ ਹੈ ਕਿ ਉਹ ਖਾਣੇ ਨੂੰ ਪਸੰਦ ਕਰ ਰਹੇ ਆ ਔਰ ਡੇਲੀ ਰੂਟੀਨ ਦੇ ਵਿੱਚ ਕਸਟਮਰ ਜਿਹੜੇ ਮੇਰੇ ਜੁੜੇ ਹੋਏ ਆ ਪੱਕੇ। ਤਾਂ ਹੀ ਮੈਂ ਆਪਦੇ ਸੈਟਅਪ ਨੂੰ ਹੌਲੀ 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 ਇੰਨਾ ਵੱਡਾ, ਦੋ ਸਬਜ਼ੀਆਂ ਤੋਂ ਚਾਰ ਕੀਤੀਆਂ, ਚਾਰ ਤੋਂ 6, 8, 10, ਅੱਜ 22 ਪਲੱਸ ਆਈਟਮਸ ਹੈ ਮੇਰੇ ਕੋਲ।
ਸੈਲੀਬ੍ਰਿਟੀ ਜਦੋਂ ਰੈਸਟੋਰੈਂਟ ਓਪਨ ਕਰ ਲੇ, ਚਾਹੇ ਕੋਈ ਆਊਟਲੈਟ ਓਪਨ ਕਰ ਲੇ, ਹਾਈਪ ਕ੍ਰੀਏਟ ਹੁੰਦੀ ਹੈ ਮਾਰਕੀਟ 'ਚ। ਆਪਾਂ ਕਹਿ ਸਕਦੇ ਕਿ ਫੇਸ 9 ਮੋਹਾਲੀ ਵਿੱਚ ਇੱਕ ਤੁਸੀਂ ਧੱਕ ਪਾਈ ਹੋਈ ਹੈ ਕਿ ਮਨਿੰਦਰ ਵੈਲਰ ਤੇ ਫੂਡ ਆਊਟਲੈਟ ਹੈ ਜਿਹੜੇ ਹਸ਼ਰ ਦਾ, ਕਾਕੇ ਦਾ ਕਿਰਦਾਰ ਵੀ ਨਿਭਾ ਚੁੱਕੇ ਨੇ, ਮੌਸਮ ਵਰਗੀ ਫਿਲਮ 'ਚ ਵੀ ਕੰਮ ਕਰ ਚੁੱਕੇ ਨੇ, ਕਿ ਅੱਜ ਉਹ ਚੀਜ਼ ਜਿਹੜਾ ਤੁਸੀਂ ਕੰਮ ਕੀਤਾ, ਕਹਿੰਦੇ ਨੇ ਸਬਰ ਦਾ ਫਲ ਹੈ ਜਾਂ ਤੁਹਾਡੇ ਚੰਗੇ ਕਰਮ ਕੀਤੇ ਹੋਏ ਜਿਹੜੇ ਤਾਂ ਅੱਜ ਤੁਹਾਡੇ ਕੰਮ ਆ ਰਹੇ ਨੇ। ਤੁਸੀਂ ਫੂਡ ਆਊਟਲੈਟ ਵੀ ਖੋਲ੍ਹਿਆ, ਪਰ ਉਹ ਚੀਜ਼ ਮੈਟਰ ਕਰਦੀ ਹੈ, ਫਿਲਮਾਂ ਤੁਹਾਡੀ ਲਾਈਫ 'ਚ ਬਹੁਤ ਮੈਟਰ ਕਰਦੀਆਂ ਨੇ, ਉਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ?
ਉਹ ਮੇਰਾ ਮਤਲਬ ਪਿਆਰ ਹੈ, ਠੀਕ ਹੈ ਜੀ। ਇਹ ਮੈਂ ਮਜਬੂਰੀ 'ਚ ਕੰਮ ਸ਼ੁਰੂ ਕੀਤਾ ਸੀਗਾ ਖਾਣ ਪੀਣ ਦਾ ਜੀ, ਕਿਉਂਕਿ ਹੋਰ ਕੁਝ ਸਮਝ ਨਹੀਂ ਆਈ। ਇਹੀ ਇੱਕ ਬਿਜ਼ਨਸ ਬਚਿਆ ਸੀ ਜਿਹੜਾ ਮੇਰੇ ਕੋਲ, ਅਤੇ ਮੈਂ ਉਹਨੂੰ ਕਰਨ ਲੱਗ ਗਿਆ, ਟੇਕ ਓਵਰ ਕਰ ਲਿਆ, ਇਹਨੂੰ ਸੰਭਾਲ ਲਿਆ। ਤੇ ਅਦਰਵਾਈਜ਼ ਫਿਲਮਾਂ 'ਚ ਕੰਮ ਕਰਨਾ ਮੇਰਾ ਪੈਸ਼ਨ ਸੀ, ਮੇਰਾ ਪਿਆਰ ਸੀਗਾ। ਤੇ ਉਹਦਾ ਉਸ 'ਚ ਕੰਮ ਕਰਨ ਦਾ ਫਾਇਦਾ ਤਾਂ ਮੈਨੂੰ ਇੱਧਰ ਮਿਲ ਰਿਹਾ ਜੀ, ਲੋਕ ਪਿਆਰ ਕਰ ਰਹੇ ਹੈ। ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਆ ਵੀ ਬਾਈ ਯਾਰ ਫਿਲਮਾਂ 'ਚ ਸੀਗਾ, ਬਾਈ ਅੱਜ ਕੰਮ ਕਰ ਰਿਹਾ, ਬਾਈ ਦੀ ਸਪੋਰਟ ਕਰੋ। ਸਭ ਤੋਂ ਵੱਡੀ ਗੱਲ ਅੱਜ ਦੀ ਡੇਟ ਦੇ ਵਿੱਚ ਲੋਕਾਂ ਦੀ ਮੈਂਟੈਲਿਟੀ ਇਹ ਬੜੀ ਅੱਛੀ ਹੋ ਗਈ, ਉਹ ਕਹਿੰਦੇ ਪੰਜਾਬੀ ਨੂੰ ਸਪੋਰਟ ਕਰੋ, ਹਨਾ, ਕਿ ਫਿਲਮਾਂ ਦੇ ਹੋਣ ਦਾ ਤਾਂ ਇੱਕ ਅਲੱਗ ਚੀਜ਼ ਹੈ, ਇੱਕ ਪੰਜਾਬੀ ਹੋਣ ਦਾ ਵੀ ਲੋਕ ਜਿਹੜਾ ਹੈ ਨਾ ਉਹਦਾ ਵੀ ਮੁੱਲ ਪੂਰਾ ਪਾ ਰਿਹਾ ਕਿ ਪੰਜਾਬੀ ਨੂੰ ਸਪੋਰਟ ਕਰੋ। ਜੇ ਪੰਜਾਬੀ ਕੋਈ ਰੋਡ ਦੇ ਉੱਤੇ ਕੰਮ ਕਰ ਰਿਹਾ ਤਾਂ ਉਹਨੂੰ ਪ੍ਰੋਪਰ ਸਪੋਰਟ ਕਰੋ। ਜੇ ਆਪਾਂ ਪ੍ਰਵਾਸੀ ਕੋਲ ਖਾਣਾ ਖਾਣਾ, ਆਪਾਂ ਪੰਜਾਬੀ ਵੀਰ ਦੇ ਕੋਲ ਖਾਣਾ ਖਾਈਏ। ਤੇ ਇਸ ਚੀਜ਼ ਦਾ ਬੜੀ ਮਤਲਬ ਬੜੀ ਅੱਛੀ ਸੋਚ ਹੈ, ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ ਵੀ ਕਿ ਅਗਰ ਪੰਜਾਬੀ ਪਹਿਲੇ ਤਾਂ ਬਾਹਰ ਬਾਹਰ ਇਸ ਲਈ ਜਾ ਰਹੇ ਕਿਉਂਕਿ ਰੁਜ਼ਗਾਰ ਨਹੀਂ ਹੈ ਪੰਜਾਬ ਦੇ ਵਿੱਚ। ਅਗਰ ਕੋਈ ਪੰਜਾਬ ਦੇ ਵਿੱਚ ਹੱਥੀਂ ਮਿਹਨਤ ਕਰ ਰਿਹਾ ਹੈ ਤੇ ਸਾਨੂੰ ਸਾਰੇ, ਮੈਨੂੰ ਪਰਸਨਲੀ ਮੈਨੂੰ ਵੀ ਲੱਗਦਾ ਕਿ ਸਾਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ।
ਲਗਭਗ 2 ਸਾਲ ਦਾ ਗੈਪ ਪੈ ਚੁੱਕਿਆ ਤੁਹਾਡੇ ਫਿਲਮੀ ਕਰੀਅਰ 'ਚ ਨਾ, ਭਾਵੇਂ 2 ਸਾਲ ਦਾ ਗੈਪ ਹੋਵੇ, 4 ਸਾਲ ਦਾ ਹੋਵੇ, 6 ਮਹੀਨੇ ਦਾ ਹੋਵੇ, ਗੈਪ ਗੈਪ ਹੁੰਦਾ ਹੈ, ਬੰਦਾ ਕਵਰ ਅਪ ਵੀ ਕਰ ਲੈਂਦਾ ਕੋਈ ਨਾ ਕੋਈ ਐਕਟੀਵਿਟੀ ਕਰਕੇ। ਪਰ ਅੱਜ ਫਿਲਮੀ ਪਰਦੇ ਨੂੰ ਕਿੰਨਾ ਕੁ ਮਿਸ ਕਰ ਰਹੇ ਹੋ?
ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਵੀ ਉਹ ਤਾਂ ਪਿਆਰ ਹੈ ਮੇਰਾ ਤੇ ਭੁੱਲਿਆ ਤਾਂ ਜਾ ਨਹੀਂ ਸਕਦਾ। ਮਿਸ ਕਰਦਾ, ਬਹੁਤ ਮਿਸ ਕਰਦਾ, ਦਿਲ ਕਰਦਾ ਵੀ ਕੋਈ ਕੰਮ ਆਵੇ ਤੇ ਮੈਂ ਕਰਾਂ। ਲੇਕਿਨ ਹੁਣ ਗੱਲ ਇਹ ਹੋ ਗਈ ਜੀ ਵੀ ਕਾਲਸ ਆਈਆਂ, ਐਸੀ ਗੱਲ ਨਹੀਂ ਹੈ ਕਿ ਕਾਲਸ ਨਹੀਂ ਆਈਆਂ, ਕਾਲਸ ਆਈਆਂ, ਲੇਕਿਨ ਉਹ ਹੁਣ ਉਹਨਾਂ ਨੂੰ ਸ਼ਾਇਦ ਇਹ ਹੋ ਗਿਆ ਕਿ ਉਹ ਆਰਟਿਸਟ ਵਾਲਾ ਟੈਗ ਹਟਾ ਕੇ ਨਾ ਹੁਣ ਉਹ ਸ਼ਾਇਦ ਰੋਡ ਦੇ ਉੱਤੇ ਕੜ੍ਹੀ ਚੌਲ ਰਾਜਮਾਂਹ ਚੌਲ ਵੇਚਣ ਵਾਲਾ ਟੈਗ ਲੱਗ ਗਿਆ। ਤੇ ਉਹ ਸੋਚਦੇ ਵੀ ਸ਼ਾਇਦ ਇਹ ਹੁਣ ਮਤਲਬ ਆਪਾਂ 1000, 500, 2000 ਰੁਪਏ ਦੇ ਵਿੱਚ ਬੁਲਾ ਲਾਂਗੇ, ਤੇ ਉਹ ਤਾਂ ਦੇਖੋ ਪੋਸੀਬਲ ਨਹੀਂ ਹੈਗਾ ਕਿ ਅਗਰ ਮੈਂ ਉਹ ਅਮਾਊਂਟ ਵੀ ਨਹੀਂ ਕਹਿੰਦਾ ਜੋ ਮੈਂ ਲੈਂਦਾ ਸੀਗਾ, ਲੇਕਿਨ ਐਟਲੀਸਟ ਐਡਾ ਕੁ ਅਮਾਊਂਟ ਤਾਂ ਮੈਨੂੰ ਮਿਲਣਾ ਚਾਹੀਦਾ ਪਰ ਡੇ, ਜਾਂ ਜਿੰਨਾ ਕੁ ਮੈਂ ਇੱਥੇ ਆਪਦਾ ਨੁਕਸਾਨ ਨਾ ਕਰਾਂ, ਹੈ ਨਾ। ਸੋ ਬਾਕੀ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਪੈਸੇ ਨੂੰ ਪਹਿਲੀ ਪ੍ਰੈਫਰੈਂਸ ਅਗਰ ਪਿਆਰ ਹੈ, ਲੇਕਿਨ ਦੇਖੋ ਉਸੀ ਪੈਸੇ ਕਰਕੇ ਅੱਜ ਮੈਨੂੰ ਰੋਡ ਦੇ ਉੱਤੇ ਕੰਮ ਕਰਨਾ ਪੈ ਰਿਹਾ। ਤੇ ਇਸ ਕਰਕੇ ਫਸਟ ਪ੍ਰੈਫਰੈਂਸ ਇਸ ਟਾਈਮ ਮੈਨੂੰ ਪੈਸੇ ਦੀ ਹੋਈ ਹੈ, ਤੇ ਕਿਉਂਕਿ ਬਹੁਤ ਜ਼ਿਆਦਾ ਲੋਸ ਖਾਧੇ ਮੈਂ, ਬਹੁਤ ਜ਼ਿਆਦਾ ਇਸ ਟਾਈਮ ਫਾਈਨੈਂਸ਼ਲੀ ਵੀਕ ਹਾਂ। ਸੋ ਬਾਕੀ ਮੌਕਾ ਮਿਲੇਗਾ ਤਾਂ ਜ਼ਰੂਰ ਕੰਮ ਕਰਨਾ ਚਾਹਾਂਗਾ।
ਕਿਰਦਾਰ ਕੋਈ ਆਫਰ ਹੁੰਦਾ ਤਾਂ ਕਿੱਦਾਂ ਦਾ ਕਿਰਦਾਰ ਕਰਨਾ ਚਾਹੋਗੇ, ਜੇਕਰ ਕੋਈ ਆਫਰ ਆਉਂਦਾ, ਭਾਵੇਂ ਬਾਲੀਵੁੱਡ ਤੋਂ ਭਾਵੇਂ ਪੰਜਾਬੀ ਇੰਡਸਟਰੀ ਤੋਂ ਹੈ?
ਦੇਖੋ, ਕਿਰਦਾਰ ਤਾਂ ਬਥੇਰੇ ਮਨ 'ਚ ਹੈਗੇ ਕਰਨ ਵਾਲੇ। ਸਾਈਕੋ ਦਾ ਕਿਰਦਾਰ ਕਰਨ ਦਾ ਬੜਾ ਮਨ ਕਰਦਾ ਹੈ ਜਾਂ ਕੁਛ ਨੈਗੇਟਿਵ ਕਿਰਦਾਰ ਕਰਨ ਦਾ, ਤੇ ਬਾਕੀ ਕਾਮੇਡੀ ਜਾਂ ਬੱਚੇ ਦਾ ਮੈਂਟਲੀ ਰਿਟਾਰਡਡ ਵਗੈਰਾ ਇਹ ਤਾਂ ਕੀਤੇ ਹੀ ਹੈ ਦੋਸਤੀ ਯਾਰੀ ਦੇ। ਇਹ ਦੋ ਤਿੰਨ ਕਿਰਦਾਰ ਐਸੇ ਹੈਗੇ ਜਿਹੜੇ ਬੜਾ ਮਨ ਕਰਦਾ ਕਰਨ ਦਾ।
ਕਦੇ ਕਦੇ ਇਹ ਚੀਜ਼ ਦਾ ਹੁੰਦਾ ਰੀਜ਼ਨ ਮੇਨ, ਅੱਜ ਕੱਲ੍ਹ ਟ੍ਰੈਂਡ ਹੈ, ਇਨਸਾਨ ਦੀ ਫਿਟਨੈਸ ਬਹੁਤ ਮੈਟਰ ਕਰਦੀ ਹੈ। ਅਦਨਾਨ ਸਾਮੀ ਲਗਾ ਲਓ, ਉਹਨਾਂ ਨੇ ਵੀ ਆਪਣੀ ਫਿਟਨੈਸ 'ਤੇ ਵਰਕਆਊਟ ਕੀਤਾ। ਕਿਤੇ ਨਾ ਕਿਤੇ ਇਹ ਮਤਲਬ ਇੱਕ ਚੀਜ਼ ਹਰਟ ਹੁੰਦੀ ਹੈ ਕਿ ਜੇਕਰ ਮੈਂ ਫਿਟਨੈਸ 'ਤੇ ਕੰਮ ਕਰ ਲੈਂਦਾ ਤਾਂ ਮੈਨੂੰ ਅੱਜ ਮੇਨ ਲੀਡ ਜਾਂ ਕੋਈ ਚੀਜ਼ ਆਫਰ ਹੁੰਦੀ, ਕਿਉਂਕਿ ਫਿਟਨੈਸ weight ਘਟਾਉਣਾ ਅੱਜ ਕੱਲ੍ਹ ਮਤਲਬ ਈਜ਼ੀ ਹੋ ਗਿਆ। ਇਹ ਚੀਜ਼ ਮੰਨਦੇ ਹੋ ਕਿ ਜੇਕਰ ਫਿਟਨੈਸ ਥੋੜ੍ਹਾ ਥੋੜ੍ਹਾ ਬਹੁਤ ਕੰਮ ਕਰ ਲੈਂਦੇ, ਵਰਕ ਕਰ ਲੈਂਦੇ, ਤਾਂ ਉਹ ਚੀਜ਼ ਅੱਜ ਤੁਹਾਡੇ ਕੰਮ ਆਉਂਦੀ? ਇਹ ਚੀਜ਼ ਦਾ ਖਦਸ਼ਾ ਮੰਨਦੇ ਹੋ?
ਹੈ ਗਿਲਾ ਗੱਲ ਦਾ ਫਿਟਨੈਸ?
ਫਿਟਨੈਸ ਦੇ ਵਿੱਚ ਅਗਰ ਫਿਲਮ ਲਾਈਨ 'ਚ ਕਰਦਾ ਕੰਮ ਤੇ ਫਿਰ ਸ਼ਾਇਦ ਜ਼ਿਆਦਾ ਆ ਜਾਂਦਾ।
ਫਿਟਨੈਸ ਤੇ ਥੋੜਾ ਵਰਕਆਊਟ।
ਨਹੀਂ ਨਹੀਂ ਨਹੀਂ, ਇਹ ਇੱਦਾਂ ਦਾ ਕੁਛ ਨਹੀਂ ਹੈ ਜੀ। ਇਹ ਦੇਖੋ, ਇਹ ਸਵਾਲ ਮੇਰੇ ਹਿਸਾਬ ਨਾਲ ਤਾਂ ਨਹੀਂ ਮੈਟਰ ਕਰਦਾ, ਕਿਉਂਕਿ ਅਗਰ ਇੱਦਾਂ ਦੀ ਗੱਲ ਹੁੰਦੀ ਤਾਂ ਜੋਨੀ ਲੀਵਰ ਸਾਹਿਬ ਸ਼ਾਇਦ ਫਿਲਮਾਂ 'ਚ ਕੰਮ ਨਾ ਕਰ ਰਹੇ ਹੁੰਦੇ ਫਿਰ, ਹੈ ਨਾ? ਕਿਉਂਕਿ ਰੰਗ, ਰੂਪ, ਸੂਰਤ।
ਨਹੀਂ ਨਹੀਂ, ਜਿੱਦਾਂ ਅਦਨਾਨ ਸਾਮੀ ਦਾ ਵੀ weight ਬਹੁਤ ਸੀ, ਉਹਨਾਂ ਨੇ ਵੀ ਕੰਮ ਕੀਤਾ, ਕਈਆਂ ਨੇ ਕੀਤਾ। ਕਿ ਇਹ ਆਪਾਂ ਚੀਜ਼ ਐਡ ਨੂੰ ਕਰੇ, ਜੇ ਤੁਸੀਂ ਫਿਟਨੈਸ ਤੇ ਥੋੜਾ ਜਿਹਾ ਕੰਮ ਕੀਤਾ ਹੁੰਦਾ ਤਾਂ ਤੁਹਾਨੂੰ ਹੋਰ ਆਫਰ ਆਉਂਦੇ, ਰੋਲ ਹੋਰ ਆਫਰ ਹੁੰਦੇ।
ਹਾਂਜੀ, ਮੈਂ ਉਹੀ ਦੱਸ ਰਿਹਾ ਜੀ, ਉਹੀ ਦੱਸ ਰਿਹਾ।
ਹਾਂ।
ਫਿਲਮ ਲਾਈਨ ਇੱਕ ਐਸੀ ਇੰਡਸਟਰੀ ਹੈ ਜੀ, ਇਸ ਦੇ ਵਿੱਚ ਤੁਹਾਡਾ ਰੰਗ ਰੂਪ, ਤੁਹਾਡੀ ਕੱਦ ਕਾਠੀ, ਤੁਹਾਡਾ ਸਰੀਰ, ਇਹ ਫਿਜ਼ੀਕ, ਇਹ ਕੁਛ ਨਹੀਂ ਮੈਟਰ ਕਰਦਾ। ਇਸ 'ਚ ਸਿਰਫ ਟੈਲੈਂਟ ਮੈਟਰ ਕਰਦਾ ਜਾਂ ਲੱਕ ਮੈਟਰ ਕਰਦਾ।
ਓਕੇ।
ਅਗਰ ਤੁਸੀਂ ਜਾਂ ਤਾਂ ਕਿਸਮਤ ਵਾਲੇ ਹੋ ਅਤੇ ਤਾਂ ਤੁਹਾਡਾ ਸਿੱਕਾ ਚੱਲ ਪੈਂਦਾ, ਜਾਂ ਫਿਰ ਤੁਹਾਡੇ ਵਿੱਚ ਕੋਈ ਟੈਲੈਂਟ ਹੁੰਦਾ, ਤੁਸੀਂ ਵਾਕਈ ਇੱਕ ਅੱਛੇ ਆਰਟਿਸਟ ਹੈਗੇ ਹੋ ਅਤੇ ਤਾਂ ਚੱਲ ਪੈਂਦਾ।
ਹੂੰ
ਬਾਕੀ ਮਿਹਨਤ ਦੋਨਾਂ ਪਾਸੇ ਲੱਗ ਜਾਂਦੀ ਹੈ ਜੀ। ਇਹ ਵੀ ਨਹੀਂ ਕਿ ਅਗਰ ਕਿਸਮਤ ਹੈ ਤਾਂ ਘਰੋਂ ਕੋਈ ਲੈ ਜਾਂਦਾ, ਮਿਹਨਤ ਉਦੋਂ ਵੀ ਕਰਨੀ ਪੈਂਦੀ ਹੈ।
ਹੂੰ
ਬਾਕੀ ਹਾਈਟ ਵੱਡੀ ਛੋਟੀ, ਮੋਟਾਪਾ ਹੋਣਾ, ਪਤਲਾ ਹੋਣਾ, ਇਹ ਮੈਟਰ ਨਹੀਂ ਕਰਦਾ ਇਹਦੇ ਵਿੱਚ।
ਹੁਣ ਕੀ ਫਿਊਚਰ 'ਚ ਸੋਚਿਆ?
ਮੈਨੂੰ ਅਗਰ ਮੈਂ ਜਿੰਨੀ ਫਿਲਮਾਂ ਕੀਤੀਆਂ, ਅਗਰ ਮੈਂ ਗੱਲ ਕਰਾਂ, ਉਹਦੇ 'ਚੋਂ 70% ਫਿਲਮਾਂ ਮਿਲੀ ਹੀ ਮੋਟਾਪੇ ਕਰਕੇ ਸੀਗੀਆਂ।
ਓਕੇ, ਠੀਕ ਹੈ।
ਜੀ ਜੀ।
ਤੇ ਹੁਣ ਕੀ ਫਿਊਚਰ 'ਚ ਕੀ ਸੋਚਿਆ? ਇਹ ਕੰਟੀਨਿਊ ਤਾਂ ਕਰ ਹੀ ਰਹੇ ਹੋ, ਫਿਲਮਾਂ ਵੱਲ ਤੁਹਾਨੂੰ ਕਦੋਂ ਦੇਖਾਂਗੇ ਮੁੜ ਤੋਂ ਅਸੀਂ ਫਿਲਮੀ ਪਰਦੇ ਤੇ?
ਹਾਂਜੀ। ਫਿਲਹਾਲ ਤਾਂ ਦੇਖੋ ਇਹੀ ਸਫ਼ਰ ਹਾਲੇ ਜਾਰੀ ਹੈ ਮੇਰਾ, ਅਤੇ ਫਿਲਮਾਂ ਦਾ ਹਜੇ ਕੋਈ ਮੈਨੂੰ ਸਕੋਪ ਹੈ ਨਹੀਂ, ਹਜੇ ਕੋਈ ਕੰਮ ਹੈ ਨਹੀਂ ਹੈ, ਕੁਛ ਨਹੀਂ ਹੈ, ਹਜੇ ਕੁਛ ਨਹੀਂ ਹੈ।
ਟੀਵੀ ਸ਼ੋਜ਼ ਵੀ ਨਹੀਂ?
ਅਤੇ ਫਿਲਹਾਲ ਇਸੇ ਕਰਕੇ ਇਸੀ ਵਿੱਚ ਹੀ 100% ਦੇ ਰਿਹਾ ਆਪਣਾ। ਬਾਕੀ ਫਰਦਰ ਅਗਰ ਕੁਛ ਆਉਂਦਾ ਤਾਂ ਮੈਂ ਜ਼ਰੂਰ ਦੱਸਾਂਗਾ।
ਚਲੋ ਤੁਸੀਂ ਵੀ ਹਸ਼ਰ ਦੇ ਕਾਕੇ ਨੂੰ ਯਾਦ ਰੱਖਿਓ, ਇੱਦਾਂ ਤਾਂ ਤੁਹਾਨੂੰ ਜਾਣ ਨਹੀਂ ਦੇਵਾਂਗੇ। ਉਹ ਡਾਇਲੌਗ ਅੱਜ ਵੀ ਫੇਮਸ ਹੈ, ਮੇਰਾ ਵੀਰਾ ਗੁੰਮ ਹੋ ਗਿਆ। ਅਸੀਂ ਉਹ ਸੁਣਨਾ ਚਾਹਾਂਗੇ, ਇੱਕ ਯਾਦ ਫਰੈਸ਼ ਕਰ ਦਿਓ, ਤਾਜ਼ਾ ਕਰ ਦਿਓ।
ਜੀ। ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ, ਮੇਰਾ ਵੀਰਾ ਗੁੰਮ ਗਿਆ।
ਕਿਆ ਬਾਤ ਹੈ, ਅੱਜ ਵੀ ਅੰਦਾਜ਼ਾ ਵੀਰਾ ਗੁੰਮ ਹੋ ਗਿਆ ਪਰ ਮਨਿੰਦਰ ਵੈਲੀ ਗੁੰਮ ਨਹੀਂ ਹੋਏ। ਉਹ ਅੱਜ ਵੀ ਉਹਨਾਂ ਦਾ ਡ੍ਰੀਮ ਹੈ ਕਿ ਫਿਲਮੀ ਪਰਦੇ 'ਤੇ ਵਾਪਸੀ ਹੋਏਗੀ। ਹਾਲਾਂਕਿ ਫੂਡ ਆਊਟਲੈਟ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਖੋਲ੍ਹੇ ਨੇ, ਭਾਵੇਂ ਬਾਦਸ਼ਾਹ ਰੈਪਰ ਨੇ, ਭਾਵੇਂ ਬਾਲੀਵੁੱਡ ਐਕਟਰ ਦਿਨੋ ਮੌਰੀਆ ਨੇ, ਪਰ ਅੱਜ ਵੀ ਉਹ ਪੈਸ਼ਨ, ਡੈਡੀਕੇਟਡ ਕੰਮ, ਡੈਡੀਕੇਸ਼ਨ ਕੰਮ ਕਰਨ ਦੀ ਹੈਗੀ ਹੈ ਕਿ ਜੇਕਰ ਫੂਡ ਆਊਟਲੈਟ ਚਲਾ ਰਹੇ ਨੇ ਤਾਂ ਅੱਜ ਵੀ ਫਿਲਮਾਂ 'ਚ ਕੰਮ ਕਰਨ ਦੀ ਤਮੰਨਾ ਹੈ। ਫੋਨ ਕਾਲਸ ਬਹੁਤ ਨੇ, ਪਰ ਕਹਿੰਦੇ ਨੇ ਜਦੋਂ ਇਨਸਾਨ 'ਤੇ ਮੁਸੀਬਤ ਆਉਂਦੀ ਤਾਂ ਕੋਈ ਵੀ ਨਹੀਂ ਖੜਦਾ। ਤਾਂ ਇਹ ਸੀ ਕਿ ਸਾਡੇ ਨਾਲ ਬਾਲੀਵੁੱਡ ਐਕਟਰ ਮਨਿੰਦਰ ਵੈਲੇ, ਜਿਨ੍ਹਾਂ ਨੇ ਖਾਸ ਮੌਕੇ 'ਤੇ ਗੱਲਬਾਤ ਕੀਤੀ। ਤੁਸੀਂ ਵੀ ਉਹਨੂੰ ਸਪੋਰਟ ਕਰੋ, ਪੰਜਾਬੀ ਹੋਣ ਦੇ ਤੌਰ 'ਤੇ ਇਹਨਾਂ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਹੌਸਲਾ ਵਧਾਓ। ਤਾਜ਼ਾ ਅਪਡੇਟਸ ਲਈ ਬਣੇ ਰਹੋ Live Punjabi TV ਨਾਲ।
ਤੁਸੀਂ ਦੇਖ ਰਹੇ ਹੋ Live Punjabi TV.